ਭਾਨਾ ਸਿੱਧੂ ਤੇ ਡਾਕਟਰ ਰੰਗਰੇਟਾ ਦਾ ਮਾਮਲਾ Punjab ਦੇ ਵਿੱਚ ਭਖ ਰਿਹਾ ਹੈ। ਦੱਸ ਦਈਏ ਕਿ ਡਾਕਟਰ ਰੰਗਰੇਟਾ ਨੂੰ ਨੌਂ ਤਰੀਕ ਨੂੰ ਜ਼ਮਾਨਤ ਮਿਲੇਗੀ ਔਰ ਉਹਨਾਂ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਹੋ ਚੁੱਕੀ ਹੈ। ਤਾਂ ਇੱਕ ਮਹਿਲਾ ਦੇ ਵੱਲੋਂ ਡਾਕਟਰ ਰੰਗਰੇਟਾ ਦੇ ਹੱਕ ਦੇ ਵਿੱਚ ਗੱਲ ਕਹੀ ਗਈ ਹੈ ਕਿ ਡਾਕਟਰ ਰੰਗਰੇਟਾ ਨੇ ਵੀ ਗਾਲਾਂ ਕੱਢੀਆਂ ਸੀ, ਤਾਂ ਭਾਨਾ ਸਿੱਧੂ ਵੀ ਲਾਈਵ ਹੋ ਕੇ ਜਿਹੜੀਆਂ ਕੁੜੀਆਂ ਟਰੈਵਲ ਏਜੰਟਾਂ ਦੇ ਜਾਂ ਇਮੀਗ੍ਰੇਸ਼ਨ ਆਫਿਸਾਂ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਸਿੱਧੀਆਂ ਗਾਲਾਂ ਕੱਢਦਾ ਸੀ ਤੇ ਬੋਲਦਾ ਸੀ। ਦੋਵਾਂ ਦਾ ਕਸੂਰ ਇੱਕੋ ਹੀ ਹੈ, ਪਰ ਕਾਰਵਾਈ ਜਿਹੜੀ ਕੀਤੀ ਗਈ ਹੈ ਉਹ ਜ਼ਿਆਦਾ ਕੀਤੀ ਗਈ ਹੈ ਡਾਕਟਰ ਰੰਗਰੇਟਾ ਤੇ। ਲੋਕ ਉਸ ਨੂੰ ਮਾੜਾ ਕਹਿ ਰਹੇ ਨੇ ਤੇ ਭਾਨੇ ਸਿੱਧੂ ਨੂੰ ਕਹਿ ਰਹੇ ਨੇ ਚੰਗਾ। ਇਸ ਲੜਕੀ ਨੇ ਦੋਹਾਂ ਦਾ ਪੱਖ ਰੱਖਦੇ, ਪਰ ਡਾਕਟਰ ਰੰਗਰੇਟਾ ਦੇ ਪੱਖ ਦੇ ਵਿੱਚ ਇਹ ਗੱਲ ਕਹੀ ਹੈ ਕਿ ਲੋਕ ਜਿਹੜੇ ਕਮੈਂਟਾਂ ਦੇ ਵਿੱਚ ਅਜਿਹੀਆਂ ਗੱਲਾਂ ਕਹਿੰਦੇ ਨੇ, ਅਜਿਹਾ ਗਲਤ ਸ਼ਬਦਾਵਲੀ ਵਰਤਦੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਮੇਰੀ ਗੱਲ ਇੱਕ ਗੌਰ ਨਾਲ ਧਿਆਨ ਨਾਲ ਸੁਣਿਓ ਤੁਸੀਂ। ਬੇਸ਼ੱਕ ਮੈਨੂੰ ਮੰਦਾ ਚੰਗਾ ਬੋਲਣਾ ਤੁਸੀਂ ਲੱਖ ਬੋਲ ਲਓ, ਪਰ ਅੱਜ ਆਪਾਂ ਨੂੰ ਇੱਕ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ। ਉਹ ਵੋਟ ਦੇ ਹੀ ਆਪਾਂ ਨੂੰ ਤਾਕਤ ਦਿਖਾਉਣ ਦੀ ਲੋੜ ਆ, ਅੱਜ ਇਕੱਠੇ ਹੋਣ ਦੀ ਲੋੜ ਆ। ਨਹੀਂ ਜਿਹੜੇ ਆਪਣੇ ਦੱਬੇ ਕੁਚਲੇ ਲੋਕ ਨੇ ਉਹ ਦੱਬ ਦੱਬ ਕੇ ਹੀ ਰਹਿ ਜਾਣਗੇ, ਉਹ ਕੀੜੇ ਮਕੌੜੇ ਦੀ ਜ਼ਿੰਦਗੀ ਬਤੀਤ ਕਰਨਗੇ। ਸਾਥੀਓ, ਯਾਦ ਰੱਖਿਓ ਮੇਰੀ ਗੱਲ, ਸਾਡਾ ਧੀਆਂ ਦਾ ਕੀ ਬਣਨਾ ਇਹ ਹਜੇ ਪਤਾ ਹੀ ਨਹੀਂ। ਹਜੇ ਕਮੈਂਟਾਂ ਤੇ ਗੱਲ ਆ, ਅੱਗੇ ਅੱਗੇ ਪਤਾ ਨਹੀਂ ਕੀ ਬਣੂਗਾ। ਸੋ ਸਾਥੀਓ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਭਾਨਾ ਸਿੱਧੂ ਬਾਹਰ ਆ ਸਕਦਾ, ਉਹਨਾਂ ਦੇ ਲੋਕ ਉਹਨਾਂ ਦਾ ਸਾਥ ਦੇ ਸਕਦੇ ਨੇ, ਸੋਸ਼ਲ ਮੀਡੀਆ ਤੇ ਉਹ ਸਿੱਧਾ ਸ਼ਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਵੀ ਬਾਹਰ ਆ ਸਕਦਾ, ਤਾਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਬਾਹਰ ਕਿਉਂ ਨਹੀਂ ਆ ਸਕਦਾ? ਗਲਤੀ ਦੋਨਾਂ ਦੀ ਬਰਾਬਰ ਆ, ਊਚ ਨੀਚ ਕਿਸੇ ਦੀ ਵੀ ਨਹੀਂ ਹੈਗੀ। ਉਹ ਵੀ ਕਿਸੇ ਦੀ ਧੀ ਸੀ ਵਿਚਾਰੀ, ਨੌਕਰੀ ਕਰਦੀ ਸੀ, ਜਿਹਨੂੰ ਭਾਨੇ ਸਿੱਧੂ ਨੇ ਗਾਲਾਂ ਕੱਢੀਆਂ ਨੇ ਤੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ, ਕਹਿੰਦਾ ਮੈਂ ਤੇਰੀ ਫੜ ਕੇ ਜੀਭ ਬਾਹਰ ਖਿੱਚ ਦੂੰਗਾ। ਉਹ ਵੀ ਕਿਸੇ ਦੀ ਧੀ ਸੀਗੀ ਵਿਚਾਰੀ, ਨੌਕਰੀ ਕਰਦੀ ਸੀਗੀ ਉੱਥੇ ਤੇ ਉਹਨੂੰ ਗਾਲਾਂ ਕੱਢੀਆਂ ਗਈਆਂ, ਤੇ ਉਹ ਵੀ ਧੀ ਆ। ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਕਮੈਂਟ ਕੀਤਾ, ਗਲਤ ਕੀਤਾ, ਸਜ਼ਾ ਭੁਗਤੀ ਉਹਨੇ, ਭੁਗਤਣੀ ਬਣਦੀ ਸੀਗੀ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਭਾਨਾ ਸਿੱਧੂ ਬਾਹਰ ਆ ਸਕਦਾ ਤਾਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਬਾਹਰ ਕਿਉਂ ਨਹੀਂ ਆ ਸਕਦਾ? ਇਸ ਮਸਲੇ ਨੂੰ ਲੈ ਕੇ ਡਾਕਟਰ ਦੇ ਹੱਕ ਦੇ ਵਿੱਚ ਲੁਧਿਆਣੇ ਮੀਟਿੰਗ ਰੱਖੀ ਜਾ ਰਹੀ ਆ ਨੌਂ ਤਰੀਕ ਦੀ, ਨੌਂ ਤਰੀਕ ਦੀ ਮੀਟਿੰਗ ਰੱਖੀ ਜਾ ਰਹੀ ਆ। ਸੋ ਸਾਥੀਓ, ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਜਿੰਨੇ ਵੀ ਮੈਨੂੰ ਸੁਣਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਇਹਨਾਂ ਦਾ ਸੰਘਰਸ਼ ਦੇ ਵਿੱਚ ਇਕੱਠ ਸੀਗਾ, ਤੁਸੀਂ ਦਿਖਾ ਦਿਓ, ਓਨਾ ਤੁਹਾਡਾ ਮੀਟਿੰਗ ਦੇ ਵਿੱਚ ਹੋਣਾ ਚਾਹੀਦਾ। ਕੀ ਤੁਸੀਂ ਆਪਦੇ ਹੱਕੀ ਮੰਗਾਂ ਲਈ ਬਾਹਰ ਨਹੀਂ ਆ ਸਕਦੇ? ਮੈਂ ਨਹੀਂ ਕਹਿੰਦੀ ਵੀ ਚੰਗਾ ਕੀਤਾ। ਮੈਂ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਨਹੀਂ ਕਹਿੰਦੀ ਵੀ ਡਾਕਟਰ ਨੇ ਸਹੀ ਕੀਤਾ, ਭਾਨੇ ਨੇ ਵੀ ਨਹੀਂ ਸਹੀ ਕੀਤਾ। ਦੋਨਾਂ ਦਾ ਜੋ ਵੀ ਮੈਟਰ ਆ ਇੱਕ ਬਰਾਬਰ ਆ, ਮਸਲਾ ਵੀ ਇੱਕੋ ਹੀ ਆ। ਪਰ ਜੇ ਭਾਨਾ ਸਿੱਧੂ ਬਾਹਰ ਆ ਸਕਦਾ ਤਾਂ ਡਾਕਟਰ ਗੁਰਿੰਦਰ ਸਿੰਘ ਵੀ ਆ ਸਕਦਾ। ਸੋ ਇਸ ਕਰਕੇ ਸਾਡੀ ਟੀਮ, ਸਾਡੀ ਜਥੇਬੰਦੀ ਨੌਂ ਤਰੀਕ ਨੂੰ ਉੱਥੇ ਪਹੁੰਚੂਗੀ। ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣਦੇ ਨੇ ਮੇਰੇ ਸਾਥੀ, ਜ਼ਮੀਰਾਂ ਨਾ ਜਗਾਓ, ਜ਼ਮੀਰਾਂ ਨੂੰ ਜਾਗਦੀਆਂ ਰੱਖੋ। ਅੰਦਰੋਂ ਚੱਕ ਚੱਕ ਕੇ, ਧੂ ਧੂ ਕੇ ਲੈ ਕੇ ਜਾ ਕੇ ਵੱਢਣ ਟੁੱਕਣਗੇ, ਮਾਰਨਗੇ ਤੁਹਾਨੂੰ। ਇਸ ਤਰ੍ਹਾਂ ਹੀ ਗਾਲਾਂ ਖਾਂਦੇ ਰਹੋਗੇ ਤੁਸੀਂ ਜੇ ਅੱਜ ਜ਼ਮੀਰਾਂ ਨਾ ਜਗਾਈਆਂ। ਮੈਂ ਆਪਣੇ ਲੋਕਾਂ ਨੂੰ ਕਹਿੰਦੀ ਆ ਇਹ ਗੱਲ, ਜਿਹੜੇ ਸਾਡੇ ਲੋਕ ਨੇ, ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਹੜੇ ਡਰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਬਾਹਰ ਨਿਕਲੋ। ਜੇ ਅੱਜ ਨਾ ਨਿਕਲੇ ਨਾ, ਫਿਰ ਕਦੇ ਵੀ ਨਹੀਂ ਨਿਕਲੋਗੇ ਤੁਸੀਂ। ਸੋ ਇਸ ਕਰਕੇ ਮੈਂ ਲੁਧਿਆਣੇ ਸ਼ਹਿਰ ਦਾ ਐਡਰੈਸ ਦੇਣ ਲੱਗੀ ਆ ਤੁਹਾਨੂੰ, ਗੌਰ ਨਾਲ ਸੁਣਿਓ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ, ਬੇਨਤੀ ਆ ਮੇਰੀ। ਮਿਤੀ ਨੌਂ ਤਰੀਕ, ਦਿਨ ਸ਼ੁੱਕਰਵਾਰ, ਦੋ ਹਜ਼ਾਰ ਚੌਵੀ, ਸਮਾਂ ਦੁਪਹਿਰ ਦਾ ਬਾਰਾਂ ਵਜੇ ਦਾ, ਸਿੰਘ ਸਭਾ ਗੁਰਦੁਆਰਾ ਸਾਹਿਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਨੇੜੇ ਤਰਕੋਨੀ ਪਾਰਕ, ਚੰਡੀਗੜ੍ਹ ਰੋਡ, ਲੁਧਿਆਣਾ। ਸੋ ਇਹ ਐਡਰੈਸ ਤੇ ਪਹੁੰਚੋ, ਪਹੁੰਚ ਕੇ ਸਾਥ ਦਿਓ, ਕਿਉਂਕਿ ਜੇ ਇੱਥੇ ਮੈਂ ਕਹਿੰਦੀ ਹਾਂ ਕਲਯੁਗ ਆ ਗਿਆ। ਸੱਤ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਕਲਯੁਗ ਆ ਗਿਆ ਧੀਏ, ਸੱਚੇ ਕਲਯੁਗ ਆ ਗਿਆ। ਇੱਕ ਬੰਦੇ ਦਾ ਸਾਥ ਦੇ ਰਹੇ ਨੇ ਤੇ ਦੂਸਰੇ ਬੰਦੇ ਨੂੰ ਗਲਤ ਕਹਿ ਰਹੇ ਨੇ। ਗਲਤੀ ਦੋਨਾਂ ਦੀ ਬਰਾਬਰ ਇੱਕ ਆ, ਇੱਕ ਦੋਨਾਂ ਦੀ ਗਲਤੀ ਬਰਾਬਰ ਤਾਂ, ਪਰ ਬਰਾਬਰ ਤਾਂ ਹੋਣੀ ਜ਼ਰੂਰੀ ਆ। ਜੇ ਭਾਨਾ ਸਿੱਧੂ ਬਾਹਰ ਆ ਤਾਂ ਡਾਕਟਰ ਵੀ ਬਾਹਰ ਆਉਣਾ ਚਾਹੀਦਾ। ਸੋ ਇਸ ਕਰਕੇ ਸਪੋਰਟ ਕਰਾਂਗੇ, ਜੱਚ ਕੇ ਕਰਾਂਗੇ, ਨੰਗੇ ਚਿੱਟੇ ਹੋ ਕੇ ਕਰਾਂਗੇ। ਜੇ ਗੁੰਡਿਆਂ ਦੀ ਸਪੋਰਟ ਕੀਤੀ ਜਾਂਦੀ ਆ, ਤਾਂ ਕੀ ਗੱਲ? ਸਾਡਾ ਇੱਕ ਸਮਾਜ ਦਾ ਲੀਡਰ ਸੀਗਾ ਉਹ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ। ਅਸੀਂ ਆਪਦੇ ਸਮਾਜ ਦੇ ਲੀਡਰ ਦੀ ਸਪੋਰਟ ਨਹੀਂ ਕਰਾਂਗੇ? ਅਸੀਂ ਅੰਦਰ ਵੜ ਕੇ ਚੂੜੀਆਂ ਪਾ ਕੇ ਬਹਿ ਜਾਂਗੇ, ਘੁੰਡ ਕੱਢ ਕੇ ਬਹਿ ਜਾਂਗੇ? ਸਾਨੂੰ ਸਾਡੇ ਸਮਾਜ ਦੀ ਪਰਵਾਹ ਹੀ ਨਹੀਂ ਹੈਗੀ। ਸੋ ਸਾਥੀਓ, ਮਾੜਿਆ ਜਿਹਾ ਉੱਲੂ ਵਾਂਗੂ ਅੱਖਾਂ ਨਾ ਮਿਚਿਆ ਕਰੋ, ਕਬੂਤਰ ਵਾਂਗੂ ਅੱਖਾਂ ਨਾ ਮਿਚਿਆ ਕਰੋ, ਜਾਗਦੇ ਰਿਹਾ ਕਰੋ, ਮਾੜਾ ਮੋਟਾ ਜ਼ਮੀਰਾਂ ਨੂੰ ਜਗਾ ਲਓ, ਆਪਦੇ ਬੱਚਿਆਂ ਬਾਰੇ, ਆਉਣ ਵਾਲੀ ਪੀੜ੍ਹੀ ਬਾਰੇ ਸੋਚ ਲਓ, ਹੋਰ ਕਿਸੇ ਬਾਰੇ ਨਾ ਸੋਚੋ, ਆਪਦੀ ਪੀੜ੍ਹੀ ਬਾਰੇ ਸੋਚੋ ਵੀ ਸਾਡੀ ਪੀੜ੍ਹੀ ਦਾ ਬਣੂਗਾ ਤਾਂ ਬਣੂਗਾ ਕੀ। ਸੋ ਇਸ ਕਰਕੇ ਦੇਖੋ, ਉੱਥੇ ਵੱਧ ਤੋਂ ਵੱਧ ਇਕੱਠ ਕਰੋ, ਮੀਟਿੰਗ ਦੇ ਵਿੱਚ ਪਹੁੰਚੋ। ਸਾਥੀਓ, ਬੀਬੀਆਂ ਭੈਣਾਂ ਨੂੰ ਵੀ ਬੇਨਤੀ ਕਰਦੀ ਆਂ ਵੀ ਉੱਥੋਂ ਵੱਧ ਤੋਂ ਵੱਧ ਪਹੁੰਚੋ। ਜਿੰਨਾ ਇਹਨਾਂ ਦਾ ਧਰਨੇ ਮੁਜ਼ਾਹਰੇ ਦੇ ਵਿੱਚ ਇਕੱਠ ਸੀਗਾ, ਤੁਸੀਂ ਵੀ ਦਿਖਾ ਦਿਓ ਵੀ ਹਾਂ, ਅਸੀਂ ਹੈਗੇ ਆ ਜਿਉਂਦੇ ਜਾਗਦੇ ਹਜੇ। ਸੋ ਇਸ ਕਰਕੇ ਦੇਖੋ ਸਾਥੀਓ, ਮੈਂ ਦੁਬਾਰੇ ਫੇਰ ਬੇਨਤੀ ਕਰਦੀ ਆਂ ਸਾਰਿਆਂ ਨੂੰ, ਪਹੁੰਚਣ ਦੀ ਕਿਰਪਾਲਤਾ ਕਰਿਓ, ਅਸੀਂ ਪਹੁੰਚਾਂਗੇ। ਸੋ ਜਿੰਨੇ ਵੀ ਮੈਨੂੰ ਸੁਣਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਮੇਰੀ ਆਵਾਜ਼ ਉਹ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਹ ਗੱਲ ਦਾ ਵੀ ਨਹੀਂ ਪਤਾ ਵੀ ਗੱਲ ਕੀ ਆ। ਉੱਥੇ ਪਹੁੰਚ ਕੇ, ਲੁਧਿਆਣੇ ਪਹੁੰਚ ਕੇ ਉਹਨਾਂ ਨੂੰ ਸਾਰਾ ਮੈਸੇਜ ਮਿਲ ਜੇ ਵੀ ਗੱਲ ਹੈ ਕੀ ਆ, ਕੀ ਕਹਾਣੀ ਆ ਤੇ ਕੀ ਆਪਣੇ ਲੋਕਾਂ ਦੀ ਆਵਾਜ਼ ਸੀ ਤੇ ਕਿਹਨੇ ਆਵਾਜ਼ ਬੁਲੰਦ ਕੀਤੀ ਸੀਗੀ। ਸੋ ਜੈ ਭੀਮ, ਜੈ ਭਾਰਤ।
ਦੱਸਦੇ ਕਿ ਭਾਨਾ ਸਿੱਧੂ ਤੇ ਡਾਕਟਰ ਰੰਗਰੇਟਾ ਦੇ ਦੋਹਾਂ ਦਾ ਜਿਹੜਾ ਮਾਮਲਾ Punjab ਵਿੱਚ ਕਾਫੀ ਜਿਹੜਾ ਭਖ ਰਿਹਾ ਹੈ ਔਰ ਉੱਥੇ ਹੀ ਦੋਹਾਂ ਤਰਫੋਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕਾਫੀ ਜਿਹੜੀ ਸ਼ਬਦੋ ਸ਼ਬਦੀ ਹਮਲੇ ਹੋ ਰਹੇ ਨੇ। ਤਾਂ ਉੱਥੇ ਇੱਕ ਮਹਿਲਾ ਦੇ ਵੱਲੋਂ ਹੁਣ ਕਿਹਾ ਗਿਆ ਕਿ ਨੌਂ ਫਰਵਰੀ ਨੂੰ ਡਾਕਟਰ ਰੰਗਰੇਟਾ ਬਾਹਰ ਆਵੇਗਾ ਤੇ ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਉਹ ਮਨਜ਼ੂਰ ਹੋ ਚੁੱਕੀ ਹੈ। ਪਰ ਉੱਥੇ ਹੀ ਵੱਡੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਇੱਕ ਛੋਟੇ ਜਿਹੇ ਮਸਲੇ ਨੂੰ ਕਾਫੀ ਵੱਡਾ ਕਰ ਦਿੱਤਾ ਗਿਆ ਹੈ, ਪਰ ਉੱਥੇ ਹੀ ਭਾਨਾ ਸਿੱਧੂ ਦੇ ਮਸਲੇ ਤੇ ਵੀ ਕਾਫੀ ਜਿਹੜਾ ਵੱਡਾ ਅੰਦੋਲਨ ਹੋ ਰਿਹਾ ਹੈ। ਤਾਂ ਉੱਥੇ ਹੀ ਦਸ ਤਰੀਕ ਨੂੰ ਸਰਕਾਰ ਨੇ ਕਿਹਾ ਹੈ ਕਿ ਭਾਨਾ ਸਿੱਧੂ ਬਾਹਰ ਆਵੇਗਾ ਔਰ ਜਿਹੜਾ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਹੈ ਤੇ ਵਾਅਦਾ ਵੀ ਕੀਤਾ ਹੈ, ਪਰ ਉੱਥੇ ਵੱਡੇ ਸਵਾਲ ਖੜੇ ਹੋ ਰਹੇ ਨੇ। ਲੋਕ ਕਹਿ ਰਹੇ ਨੇ ਕਿ ਭਾਨਾ ਸਿੱਧੂ ਦਸ ਤਰੀਕ ਨੂੰ ਨਹੀਂ ਸਰਕਾਰ ਬਾਹਰ ਕੱਢੇਗੀ, ਇਹ ਸਿਰਫ ਸਰਕਾਰ ਦੀ ਇੱਕ ਖੇਡ ਸੀ। ਤਾਂ ਉੱਥੇ ਹੀ ਲੱਖੇ ਸਿਧਾਣੇ ਦੇ ਵੱਲੋਂ ਕਿਹਾ ਗਿਆ ਕਿ ਜੇ ਸਰਕਾਰ ਨਹੀਂ ਬਾਹਰ ਕੱਢਦੀ ਤਾਂ ਵੱਡਾ ਅੰਦੋਲਨ ਕੀਤਾ ਜਾਵੇਗਾ। ਦੂਜੇ ਪਾਸੇ ਡਾਕਟਰ ਰੰਗਰੇਟਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਜਿਹੜੀ ਡਾਕਟਰ ਰੰਗਰੇਟਾ ਦੇ ਪੱਖ 'ਚ ਲੋਕ ਨੇ ਉਹ ਵੀ ਕਹਿ ਰਹੇ ਨੇ ਕਿ ਜੇ ਨਾ ਡਾਕਟਰ ਰੰਗਰੇਟਾ ਨੂੰ ਬਾਹਰ ਕੱਢਿਆ ਤਾਂ ਅਸੀਂ ਵੀ ਪ੍ਰੋਟੈਸਟ ਕਰਾਂਗੇ।